ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮਿੱਤਰੋ, ਅੱਜ ਲੱਗੀ ਆ ਹੁਣ ਆਪਣੀ ਮਸ਼ੀਨ, ਵਿੱਚੋਂ ਲਾਈ ਸੀ ਆਪਾਂ ਕਿਰਾਏ ਤੇ ਚੱਲੀ ਜਾਂਦੀ ਸੀ, ਅੱਜ ਆਪਣੇ ਲੱਗੀ ਆ। ਤੇ ਆ ਪਹਿਲੀ ਟਰਾਲੀ ਅੱਜ ਦੀ ਕਰਤੀ ਆਪਾਂ ਵੀ ਸ਼ੁਰੂਆਤ, ਹੁਣ ਇਹ ਲਾਉਨੇ ਆਪਾਂ। ਪਹਿਲੀ ਟਰਾਲੀ ਤਾਂ ਆਪਾਂ ਲਾਤੀ, ਕਰਤੀ ਸ਼ੁਰੂਆਤ। ਆ ਚੱਲੀ ਜਾਂਦਾ ਆਪਣਾ ਰੀਪਰ ਤੇ EICHER ਮੈਂ ਉੱਥੇ ਖੜਾਤਾ। ਪਹਿਲਾਂ ਉੱਧਰ ਦੀ ਲਿਆਂਦਾ ਸੀ ਵਾਹਣ, ਥੋੜਾ ਜਿਹਾ ਗਿੱਲਾ, ਪਾਣੀ ਲਾਇਆ ਸੀ, ਖੁੱਭਦਾ ਉੱਧਰ ਦੀ, ਬਾਕੀ ਧੋਤਾ ਸੀ, ਲਿਬੜਦਾ ਉਹ। ਇੱਧਰ ਦੀ ਆਹ ਵੱਲਾਂ ਸੀ, ਤਾਂ ਕਰਕੇ ਨਹੀਂ ਪਹਿਲਾ ਗੇੜਾ ਲਾਇਆ। ਵੱਲਾਂ ਵੁੱਲਾਂ ਜੀਆਂ ਸਾਰੀਆਂ ਹੁਣ ਵੱਟ ਕੰਨੀ ਕਰਤੀਆਂ, ਇੱਧਰ ਦੀ ਲੈ ਜਾਂਗੇ ਹੁਣ ਆਹ ਗੇੜੇ ਤਾਂ। ਵੱਲਾਂ ਮਿੱਧੀਆਂ ਜਾਣੀਆਂ ਸੀ ਜੀ, ਪਹਿਲਾ ਗੇੜਾ ਹੀ ਲਿਆਉਂਦਾ। ਫਿਰ ਮੈਂ ਆਖਿਆ ਵੀ ਦੇਖੀ ਜਾਊਗੀ, ਉੱਧਰ ਦੀ ਲੈਣ ਤਾਂ ਖੁੱਭਿਆ ਤਾਂ ਸੀ ਪਰ ਲੰਘ ਗਿਆ। ਇੱਧਰਲੇ ਪਾਸੇ ਤੋਰੀਆਂ ਦੀਆਂ ਵੱਲਾਂ ਨੇ, ਲੱਗਣ ਤਾਂ ਲੱਗ ਗਈਆਂ, ਜੇ ਖਾਣ ਜੋਗੀਆਂ ਲੱਥਣ ਲੱਗ ਜਾਣਗੀਆਂ ਇੱਕ ਦੋ ਦਿਨਾਂ ਨੂੰ। ਬਾਕੀ ਆਪਣੀ ਸਬਜ਼ੀ ਦੀ ਵੀਡੀਓ ਆਪਾਂ ਅਲੱਗ ਹੀ ਬਣਾਵਾਂਗੇ ਡਿਟੇਲ ਦੇ ਵਿੱਚ। ਟਰਾਲੀ ਹੁਣ ਭਰ ਗਈ ਮਿੱਤਰੋ ਦੂਜੀ, ਤੇ ਆਪਾਂ ਚੱਲਦੇ ਆਂ। ਦੂਜੀ ਟਰਾਲੀ ਭਰ ਕੇ ਪਾ ਲਈ ਹੁਣ ਇਹਦੇ ਮਗਰ, ਤੇ ਰੀਪਰ ਵੀ ਤੋਰਤਾ। ਬਈ ਮਿੱਤਰੋ, ਹੁਣ ਆਪਾਂ ਲਾਉਂਦੇ ਆ ਗੇੜੇ, ਆਪਾਂ ਦੇਖਦੇ ਆ ਰੀਪਰ ਚਲਾ ਕੇ।
ਆਹ ਫਾਇਦਾ ਕਲੱਚ ਦਾ ਜਿਹੜਾ ਆਇਆ ਨਵੇਂ ਅੱਜ। ਦੋ ਟਰਾਲੀਆਂ ਪਹਿਲਾਂ ਭਰਾ ਨੇ ਭਰਤੀਆਂ, ਦੋ ਮੈਂ ਭਰਤੀਆਂ, ਤੇ ਆਹ ਤੀਜੀ ਵੇਲੇ ਚਾਹ ਆ ਗਈ ਸੀ, ਚਾਹ ਪੀਣ ਬਹਿ ਗਏ। ਅੱਜ ਫੇਰ ਭਰਾ ਬਹਿ ਗਿਆ, ਕਹਿੰਦਾ ਕਾਹਤੋਂ ਮਸ਼ੀਨ ਖੜਾਉਣੀ ਹੈ। ਆਪਾਂ ਫਿਰ ਚਾਹ ਪੀਣ ਲੱਗ ਗਏ, ਆਪਾਂ ਵੀ ਚਾਹ ਪੀ ਕੇ ਵਿਹਲੇ ਹੋ ਗਏ ਹੁਣ। ਲਓ ਬਈ ਮਿੱਤਰੋ, ਕਰਤੀ ਸ਼ੁਰੂਆਤ ਅੱਜ।
ਮਿੱਤਰੋ, ਆਹ ਟਰਾਲੀ ਤਾਂ ਭਰ ਗਈ, ਲੱਗ ਗਈ ਨੇੜੇ। ਆਪਣੇ ਵਾਲਾ EICHER ਆ ਖੜਾ, ਇੱਕ ਉਹ ਆ ਗਿਆ। ਦੇਖਦੇ ਆ ਹੁਣ ਉਹਦੇ ਮਗਰ ਗੇੜਾ ਲਾਉਂਦੇ ਆ ਜਾਂ ਫਿਰ ਆਪਣੇ ਵਾਲਾ ਲੈ ਕੇ ਚੱਲਾਂਗੇ।